ਨਾਨਕ ਆਪਨ ਰੂਪ ਆਪ ਹੀ ਉਪਰਜਾ, ਇਸ ਤਰ੍ਹਾਂ ਉਹਨੇ ਆਪਣੇ ਰੂਪ ਨੂੰ ਆਪ ਹੀ ਉਤਪੰਨ ਕੀਤਾ। ਇਹ ਉਹਦਾ ਅਚਰਜ ਗੁਣ ਹੈ, ਇਹ ਉਹਦੀ ਬਿਸਮਾਤ ਅਵਸਥਾ ਹੈ। ਕਈ ਵਾਰ ਅਸੀਂ ਕਹਿ ਦਿੰਦੇ ਹਾਂ ਨਾ ਜੀ, ਧਰਮ ਤੋਂ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ, ਗਿਆਨ ਤੋਂ ਪਰਮਾਤਮਾ ਨੂੰ ਜਾਣਿਆ ਜਾ ਸਕਦਾ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਇਸ ਪਾਵਨ ਅਸ਼ਟਪਦੀ ਵਿੱਚ ਕਹਿੰਦੇ ਨੇ, ਧਰਮ ਹੈ ਹੀ ਕੋਈ ਨਹੀਂ ਸੀ, ਗਿਆਨ ਹੈ ਹੀ ਕੋਈ ਨਹੀਂ ਸੀ, ਉਹਨੇ ਬਣਾਇਆ ਹੀ ਕੁਛ ਨਹੀਂ ਸੀ। ਫਿਰ ਇਹ ਦੇਵ ਪੁਰਸ਼ ਸਤਿਗੁਰੂ ਕਿਵੇਂ ਉਸ ਪਰਮਾਤਮਾ ਦੀ ਅਵਸਥਾ ਦਾ ਜ਼ਿਕਰ ਕਰ ਰਹੇ ਨੇ? ਕਿਉਂਕਿ ਗੁਰੂ ਸਤਿਗੁਰੂ ਜਿਹੜਾ ਉਹ ਧਰਮ ਦੇ ਬੰਧਨਾਂ ਤੋਂ, ਗਿਆਨ ਦੇ ਬੰਧਨਾਂ ਤੋਂ ਆਜ਼ਾਦ ਹੈ। ਇਸੇ ਕਰਕੇ ਅਸੀਂ ਕਈ ਵਾਰ ਉਮਰ ਦੇ ਭੁਲੇਖੇ ਵਿੱਚ ਪੈ ਜਾਂਦੇ ਹਾਂ, ਕਹਿ ਦਿੰਦੇ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇਤਨੀ ਛੋਟੀ ਅਵਸਥਾ ਵਿੱਚ ਗੁਰੂ ਪਦਵੀ ਤੇ ਆਸੀਨ ਹੋ ਗਏ, ਕਿੱਥੋਂ ਗਿਆਨ ਮਿਲ ਗਿਆ, ਕਿੱਥੋਂ ਗਿਆਨ ਗ੍ਰਹਿਣ ਕਰ ਲਿਆ? ਜਿਨ੍ਹਾਂ ਦੀ ਆਤਮਾ ਪਰਮਾਤਮਾ ਦੇ ਨਾਲ ਸਦੀਵੀ ਜੁੜੀ ਰਹਿੰਦੀ ਹੈ, ਉਹਨਾਂ ਦੇ ਲਈ ਇਹ ਸੰਸਾਰ ਦੇ ਗਿਆਨ ਬਹੁਤ ਮਾਇਨੇ ਨਹੀਂ ਰੱਖਦਾ। ਇਹ ਸੰਸਾਰ ਦੇ ਗਿਆਨ ਤੇ ਉਹਨਾਂ ਦੇ ਅੱਗੇ ਬੜੇ ਹਲਕੇ ਨੇ, ਹੌਲੇ ਨੇ। ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਜਦੋਂ ਉਹ ਨਿਰਮਲ ਹੀ ਸੀ ਪਰਮਾਤਮਾ, ਕੋਈ ਮੈਲ ਹੀ ਨਹੀਂ ਸੀ। ਤਹ ਬਿਨ ਮੈਲ ਕਹੋ ਕਿਆ ਧੋਤਾ, ਉਦੋਂ ਸੰਸਾਰ ਵਿੱਚ ਨਾ ਪਾਪਾਂ ਦੀ ਮੈਲ ਬਣੀ ਸੀ, ਨਾ ਵਿਕਾਰਾਂ ਦੀ ਮੈਲ ਬਣੀ ਸੀ, ਤੇ ਧੋਣ ਵਾਲਾ ਨਾ ਕੋਈ ਤੀਰਥ ਸੀ ਤੇ ਨਾ ਕੋਈ ਤੀਰਥ ਸੀ, ਕੁਛ ਵੀ ਨਹੀਂ ਸੀ, ਪਰ ਪਰਮਾਤਮਾ ਸੀ, ਰੱਬ ਸੀ। ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦਿਆਂ, ਜੇ ਕੋਈ